ਨਮਸਕਾਰ, sachkahoon Punjabi news bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਐਨਡੀਏ ਦੀ ਸਹਿਯੋਗੀ ਪਾਰਟੀ ਜੇਡੀਯੂ ਦੇ ਪ੍ਰਵਕਤਾ ਕੇਸੀ ਤਿਆਗੀ ਨੇ ਨਵੀਂ ਸਰਕਾਰ ਦੇ ਗਠਨ ਤੋਂ ਪਹਿਲਾਂ ਇੱਕ ਮੀਡੀਆ ਰਿਪੋਰਟ ਦੇ ਵਿੱਚ ਕਿਹਾ ਹੈ ਕਿ ਅਗਨੀਵੀਰ ਯੋਜਨਾ ਤੇ ਦੁਬਾਰਾ ਵਿਚਾਰ ਕਰਨ ਦੀ ਜ਼ਰੂਰਤ ਹੈ। ਉਹਨਾਂ ਨੇ ਆਖਿਆ ਕਿ ਜਦੋਂ ਤੋਂ ਅਗਨੀਵੀਰ ਯੋਜਨਾ ਆਈ ਹੈ ਤਾਂ ਵੱਡੇ ਤਬਕੇ ਵਿੱਚ ਅਸੰਤੋਸ਼ ਸੀ। ਮੇਰਾ ਮੰਨਣਾ ਹੈ ਕਿ ਸੁਰੱਖਿਆ ਕਰਮੀ ਦੇ ਪਰਿਵਾਰਕ ਮੈਂਬਰਾਂ ਨੇ ਇਸ ਚੁਣਾਵ ਵਿੱਚ ਜ਼ਾਹਿਰ ਕੀਤਾ ਆਪਣਾ ਵਿਰੋਧ, ਜਿਸ ਦਾ ਅਸਰ ਚੋਣ ਨਤੀਜਿਆਂ ਤੇ ਵੀ ਦੇਖਣ ਨੂੰ ਮਿਲਿਆ। ਭਾਰਤੀ ਮੂਲ ਦੀ ਅਮਰੀਕਾ ਅੰਤਰਿਕਸ਼ ਯਾਤਰੀ sunita williams Space ਕਰਾਫਟ ਦੀ ਟੈਸਟ ਫਲਾਈਟ ਉੱਡਣ ਵਾਲੀ ਪਹਿਲੀ ਮਹਿਲਾ ਬਣੀ। ਦੱਸ ਦਈਏ ਕਿ ਅਠਵੰਜਾ ਸਾਲਾਂ ਸੁਨੀਤਾ ਬੋਇੰਗ Space ਕਰਾਫਟ ਤੋਂ NASA ਦੇ ਅੰਤਰਿਕਸ਼ ਯਾਤਰੀ ਬੁਚ ਵਿਲਮੋਰ ਦੇ ਨਾਲ ਇੰਟਰਨੈਸ਼ਨਲ Space ਸਟੇਸ਼ਨ ਦੇ ਲਈ ਰਵਾਨਾ ਹੋਈ ਸੀ ਅਤੇ ਦੇਰ ਰਾਤ ਨੌ ਵੱਜ ਕੇ ਪੰਤਾਲੀ ਮਿੰਟ ਤੇ I S S ਪਹੁੰਚਿਆ। ਦੱਸ ਦਈਏ ਕਿ ਸੁਨੀਤਾ ਦੀ ਇਹ ਤੀਸਰੀ ਅੰਤਰਿਕਸ਼ ਯਾਤਰਾ ਹੈ। ਐਨਡੀਏ ਦੇ ਸੰਸਦੀ ਦਲ ਨੇ narendra modi ਨੂੰ ਆਪਣਾ ਆਗੂ ਚੁਣ ਲਿਆ ਹੈ। bjp ਨੇਤਾ ਰਾਜਨਾਥ ਸਿੰਘ ਨੇ ਉਹਨਾਂ ਦਾ ਨਾਮ ਦਾ ਪ੍ਰਸਤਾਵ ਰੱਖਿਆ ਸੀ, ਜਿਸ ਦੀ ਨਿਤਿਸ਼ ਕੁਮਾਰ, ਚੰਦਰਬਾਬੂ ਨਾਇਡੂ, ਐਚ ਡੀ ਕੁਮਾਰਸਵਾਮੀ, ਚਿਰਾਗ ਪਾਸਵਾਨ ਸਣੇ ਹੋਰ ਵੀ ਆਗੂਆਂ ਨੇ ਸਮਰਥਨ ਦਿੱਤਾ। ਐਨਡੀਏ ਹੁਣ ਰਾਸ਼ਟਰਪਤੀ ਦੇ ਸਮਕਸ਼ ਸਰਕਾਰ ਗਠਨ ਦਾ ਦਾਅਵਾ ਪੇਸ਼ ਕਰੇਗਾ ਅਤੇ narendra modi ਤੀਸਰੀ ਵਾਰ ਭਾਰਤ ਦੇ ਪ੍ਰਧਾਨ ਮੰਤਰੀ ਹੋਣਗੇ। bjp ਆਗੂ ਪ੍ਰਹਲਾਦ ਜੋਸ਼ੀ ਨੇ ਪੁਰਾਣੇ ਸੰਸਦ ਭਵਨ ਦੇ ਵਿੱਚ ਆਯੋਜਿਤ ਐਨਡੀਏ ਸੰਸਦੀ ਦਲ ਦੀ ਬੈਠਕ ਦੇ ਦਰਮਿਆਨ ਦੱਸਿਆ ਕਿ narendra modi ਨੌ ਜੂਨ ਨੂੰ ਸ਼ਾਮ ਨੂੰ ਛੇ ਵਜੇ ਤੀਸਰੀ ਵਾਰ ਪ੍ਰਧਾਨ ਮੰਤਰੀ ਦੀ ਅਹੁਦੇ ਦੀ ਸ਼ਪਥ ਲੈਣਗੇ। ਇਹ ਸਹੁੰ ਚੁੱਕ ਸਮਾਗਮ ਰਾਸ਼ਟਰਪਤੀ ਭਵਨ ਵਿੱਚ ਆਯੋਜਿਤ ਕੀਤਾ ਜਾਏਗਾ। ਦੱਸਣਯੋਗ ਹੈ ਕਿ ਲੋਕ ਸਭਾ ਚੋਣਾਂ ਵੀਹ ਸੌ ਚੌਵੀ ਦੇ ਵਿੱਚ ਐਨਡੀਏ ਨੂੰ ਦੋ ਸੌ ਨੱਬੇ ਪਲੱਸ ਸੀਟਾਂ ਪ੍ਰਾਪਤ ਹੋਈਆਂ ਹਨ। ਬੈਂਗਲੁਰੂ ਕਰਨਾਟਕ ਦੀ ਇੱਕ ਅਦਾਲਤ ਨੇ bjp ਦੁਆਰਾ ਦਾਇਰ ਇੱਕ ਮਾਨਹਾਨੀ ਕੇਸ ਵਿੱਚ congress ਆਗੂ rahul gandhi ਨੂੰ ਦਿੱਤੀ ਜ਼ਮਾਨਤ। ਸ਼ੁੱਕਰਵਾਰ ਨੂੰ rahul gandhi ਇਸ ਮਾਮਲੇ ਵਿੱਚ ਕੋਰਟ ਵਿੱਚ ਪੇਸ਼ ਹੋਏ ਸਨ। ਦਰਅਸਲ ਕਰਨਾਟਕ ਦੇ ਵਿੱਚ bjp ਦੇ ਅਗਵਾਈ ਵਾਲੀ ਪਿਛਲੀ ਸਰਕਾਰ ਦੇ ਬਾਰੇ ਵਿੱਚ ਅਖਬਾਰਾਂ ਦੇ ਵਿੱਚ ਕਥਿਤ ਅਪਮਾਨਜਨਕ ਵਿਗਿਆਪਨ ਦੇਣ ਨੂੰ ਲੈ ਕੇ bjp ਨੇ ਕੇਸ ਦਰਜ ਕਰਵਾਇਆ ਸੀ। ਅਭਿਨੇਤਰੀ ਅਤੇ ਨਵ ਨਿਰਵਾਚਿਤ bjp ਸਾਂਸਦ ਕੰਗਨਾ ਰਣੌਤ ਨੂੰ ਚੰਡੀਗੜ੍ਹ ਏਅਰਪੋਰਟ ਤੇ ਇੱਕ ਮਹਿਲਾ ਸੀਆਈਏਐਸ ਦੁਆਰਾ ਥੱਪੜ ਮਾਰੇ ਜਾਣ ਦੇ ਬਾਅਦ ਉਹਨਾਂ ਦਾ ਵੀਹ ਸੌ ਚੌਵੀ ਦਾ ਪੋਸਟ ਸਾਹਮਣੇ ਆਇਆ ਹੈ, ਜਿਸ ਵਿੱਚ ਉਹਨਾਂ ਨੇ ਕਿਸਾਨ ਅੰਦੋਲਨ ਦੇ ਵਿੱਚ ਸ਼ਾਮਿਲ ਇੱਕ ਮਹਿਲਾ ਨੂੰ ਸ਼ਾਹੀਨ ਬਾਗ ਵਾਲੀ ਦਾਦੀ ਦੱਸ ਕੇ ਉਸ ਨੂੰ ਸੌ ਰੁਪਏ ਵਿੱਚ ਉਪਲਬਧ ਦੱਸਿਆ ਸੀ। ਕੰਗਨਾ ਰਣੌਤ ਥੱਪੜ ਕਾਂਡ ਦੇ ਬਾਅਦ ਨਿਲੰਬਿਤ ਹੋ ਚੁੱਕੀ ਮਹਿਲਾ ਜਵਾਨ ਦੇ ਮੁਤਾਬਿਕ ਉਹ ਇਸੇ ਪੋਸਟ ਤੋਂ ਤੰਗ ਆ ਕੇ ਉਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਉੱਤਰੀ ਭਾਰਤ ਵਿੱਚ ਅਜੇ ਗਰਮੀ ਤੋਂ ਛੁਟਕਾਰਾ ਨਹੀਂ ਮਿਲੇਗਾ। ਮੌਸਮ ਵਿਭਾਗ ਨੇ ਉੱਤਰ ਪ੍ਰਦੇਸ਼, ਪੂਰਬੀ ਮੱਧ ਪ੍ਰਦੇਸ਼ ਅਤੇ ਝਾਰਖੰਡ ਦੇ ਵਿੱਚ ਕਈ ਸਥਾਨਾਂ ਵਿੱਚ ਹੀਟਵੇਵ ਚੱਲਣ ਦਾ ਅਨੁਮਾਨ ਜਤਾਇਆ। ਰਾਜਸਥਾਨ ਦੇ ਵਿੱਚ ਵੀ ਧੂਲ ਭਰੀ ਹਨੇਰੀ ਝੱਖੜ ਦੇ ਨਾਲ ਅਲਰਟ ਜਾਰੀ ਕੀਤਾ ਗਿਆ। ਉੱਥੇ ਬਿਹਾਰ, ਓਡੀਸ਼ਾ, ਪੱਛਮੀ ਬੰਗਾਲ ਦੇ ਵਿੱਚ ਉਮਸ ਰਹੇਗੀ ਜਾਰੀ। ਮੌਸਮ ਵਿਭਾਗ ਨੇ ਮਹਾਰਾਸ਼ਟਰ ਦੇ ਕਈ ਹਿੱਸਿਆਂ ਦੇ ਵਿੱਚ ਅਗਲੇਰੇ ਚਾਰ ਦਿਨ ਤੱਕ ਬਰਸਾਤ ਹੋਣ ਦੀ ਵੀ ਜਤਾਈ ਸੰਭਾਵਨਾ।
ਦਿੱਲੀ ਵਿੱਚ ਸੰਸਦ ਭਵਨ ਦੇ ਸੈਂਟਰਲ ਹਾਲ ਵਿੱਚ ਐਨਡੀਏ ਗੱਠਜੋੜ ਦੀ ਬੈਠਕ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਵੀ ਹੋਏ ਸ਼ਾਮਿਲ। ਉਹਨਾਂ ਨੂੰ ਹਾਲ ਵਿੱਚ ਪਹਿਲੀ ਪੰਕਤੀ ਦੇ ਵਿੱਚ ਬਿਠਾਇਆ ਗਿਆ। ਉਹਨਾਂ ਦੇ ਨਾਲ ਉੱਤਰਾਖੰਡ ਦੇ ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਬੈਠੇ ਨਜ਼ਰ ਆਏ। ਇਸ ਮੀਟਿੰਗ ਦੇ ਲਈ ਸੀਐਮ ਸੈਣੀ ਦੇਰ ਰਾਤ ਨੂੰ ਹੀ ਦਿੱਲੀ ਦੇ ਲਈ ਰਵਾਨਾ ਹੋ ਚੁੱਕੇ ਸਨ। ਸੰਸਦ ਭਵਨ ਰਵਾਨਾ ਹੋਣ ਤੋਂ ਪਹਿਲਾਂ ਉਹਨਾਂ ਨੇ ਹਰਿਆਣਾ ਨਿਵਾਸ ਦੇ ਵਿੱਚ ਸੂਬੇ ਦੇ ਲੋਕਾਂ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਦੀ ਜਨ ਸਮੱਸਿਆਵਾਂ ਸੁਣੀਆਂ ਸਨ। ਹਰਿਆਣਾ ਦੇ ਫਰੀਦਾਬਾਦ ਵਿੱਚ ਆਗਰਾ ਮਥੁਰਾ ਤਰਫੋਂ ਦਿੱਲੀ ਦੀ ਤਰਫ ਜਾ ਰਹੀ ਮਾਲਗੱਡੀ ਦੇ ਦੋ ਡੱਬੇ ਪਟਰੀ ਤੋਂ ਥੱਲੇ ਉਤਰ ਗਏ। ਮਾਲਗੱਡੀ ਦੇ ਡੱਬੇ ਪਟਰੀ ਤੋਂ ਕਿਉਂ ਉਤਰੇ, ਇਸ ਦੇ ਕਾਰਨਾਂ ਦਾ ਅਜੇ ਖੁਲਾਸਾ ਨਹੀਂ ਹੋ ਸਕਿਆ। ਰੇਲਵੇ ਦੀ ਟੀਮਾਂ ਡੱਬਿਆਂ ਨੂੰ ਪਟਰੀ ਤੇ ਲਿਆਉਣ ਦਾ ਪ੍ਰਯਾਸ ਕਰ ਰਹੀਆਂ ਹਨ। ਸੂਬਾ ਰੇਲਵੇ ਪੁਲਿਸ ਦੇ ਐਸਐਚਓ ਰਾਜਪਾਲ ਨੇ ਦੱਸਿਆ ਕਿ ਘਟਨਾ ਸਵੇਰੇ ਲਗਭਗ ਪੰਜ ਵਜੇ ਦੀ ਹੈ। ਆਰਪੀਐਫ, ਜੀਆਰਪੀ ਅਤੇ ਰੇਲਵੇ ਵਿਭਾਗ ਦੇ ਆਲਾ ਅਧਿਕਾਰੀ ਸੰਭਾਲ ਰਹੇ ਨੇ ਮੌਕੇ ਦੀ ਸਥਿਤੀ। ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬ ਦੇ ਵਿੱਚ ਸੱਤਾਰੂੜ੍ਹ ਆਮ ਆਦਮੀ ਪਾਰਟੀ ਹਾਰ ਦੇ ਕਾਰਨਾਂ ਦਾ ਮੰਥਨ ਵਿੱਚ ਜੁਟ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਆਗੂਆਂ ਦੇ ਨਾਲ ਬੈਠਕ ਕਰਨ ਦਾ ਫੈਸਲਾ ਕੀਤਾ ਹੈ। ਇਸੇ ਸਿਲਸਿਲੇ ਦੇ ਵਿੱਚ ਅੱਜ ਪਟਿਆਲਾ ਅਤੇ ਫਿਰੋਜ਼ਪੁਰ ਲੋਕ ਸਭਾ ਹਲਕਿਆਂ ਦੀ ਬੈਠਕ ਸੱਦੀ ਗਈ ਹੈ, ਜਿਸ ਵਿੱਚ ਪਾਰਟੀ ਪ੍ਰਤਿਆਸ਼ੀ, ਹਲਕਿਆਂ ਦੇ ਸੰਗਠਨ ਮੈਂਬਰ ਅਤੇ ਚੇਅਰਮੈਨ ਰਹੇ ਮੌਜੂਦ। ਇਸ ਮੌਕੇ ਤੇ ਖੁਫੀਆ ਰਿਪੋਰਟ ਵੀ ਮੁੱਖ ਮੰਤਰੀ ਦੇ ਨਾਲ ਸਾਂਝੀ ਕੀਤੀ ਗਈ। ਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ।